ਕੀ ਹਾਲ ਚਾਲ ਜੀ? ਲਓ ਜੀ ਮਿੱਤਰੋ, ਦਵਾਈ ਲੈਣ ਲੱਗੇ ਤੇ ਆਪਾਂ ਪੰਜਾਬ ਵਾਲੇ ਵੀਰ ਦੇ ਖੇਤੀ ਸਟੋਰ ਵਾਲੇ ਦੇ। ਜੀ ਪਹੁੰਚ ਗਏ ਜੀ ਸਹੌਲੀ ਤੇ ਪੰਪ ਚੱਕ ਲਿਆ ਈਸ਼ਵਰ ਨੇ। ਅੱਠ ਨੌ ਕੁ ਕਿੱਲੇ ਰਹਿੰਦੇ ਨੇ ਕਲੋਰੋ ਵਾਲੀ ਸਪਰੇਅ ਕਰਨ ਤੋਂ, ਉਹ ਲੀਟਰ ਲਿਆਂਦਾ ਅੱਜ ਨਾਲ ਤੇ ਉਧਰ ਪਾਣੀ ਵੀ ਤੀਗਾ ਤੇ ਹੁਣ ਜਾਊਗਾ ਈਸ਼ਵਰ ਕਰਨ। ਉਧਰ ਹੀ ਰਹਿੰਦੇ ਨੇ ਉੱਪਰ। ਇੱਧਰ ਤਾਂ ਸਾਰੀ ਪਾਣੀ ਸੁੱਕ ਗਿਆ, ਦੇਖੋ ਝੋਨੇ ਦਾ। ਲਓ ਜੀ ਕਰੋ ਚੈੱਕ, ਖਾਲ ਵੀ ਸੁੱਕ ਗਿਆ ਤੇ ਹੋ ਗਏ ਤਿੰਨ ਚਾਰ ਦਿਨ ਆਪਾਂ ਨੂੰ ਆਇਆਂ ਨੂੰ। ਉਦਣੇ ਆਏ ਤੀ ਜਦੋਂ ਨਾਭੇ ਗਏ ਤੀ ਤੇ ਮੀਂਹ ਮੂੰਹ ਵੀ ਨਹੀਂ ਪਿਆ, ਪਰ ਮੌਸਮ ਹੈਗਾ ਖਰਾਬ ਆ, ਬੱਦਲਵਾਈ ਹੋਈ ਵੀ ਆ।
ਇਹ ਪੈਰ ਨੇ ਦਬਰਾ ਸਾਰਾ ਸੁੱਕ ਗਿਆ, ਦਬਰਾ
ਹੂੰ ਈਸ਼ਵਰ ਘੁੰਮ ਕੇ ਦੇਖਦਾ, ਕਹਿੰਦਾ ਪੈਰ ਨਹੀਂ ਦਬਦਾ। ਇਹ ਸਾਰਿਆਂ ਨਾਲੋਂ ਲੇਟ ਕਿਆਰਾ ਜਿੱਥੇ ਪਨੀਰੀ ਬੀਜੀ ਵੀ ਤੀ।
ਸੁੱਕ ਗਿਆ ਸਾਰਾ ਪਿਆ ਸਾਰਾ ਸਾਰਾ।
ਆਪਾਂ ਚੱਲੇ ਆਂ ਜੀ ਵਿਚਾਲਲੀਆਂ ਮੋਟਰਾਂ ਤੇ, ਉਧਰੇ ਕਰਨੀਆਂ ਸਪਰੇਅ। ਤੇ ਲਓ ਸਿਉਂਕ ਤੋਂ ਤਾਂ ਬਚਾਓ ਆ ਮਿੱਤਰੋ, ਸਪਰੇਅ ਕਰੀ ਦਾ ਫਾਇਦਾ ਤਾਂ ਹੋਇਆ। ਓਕੇ ਜੀ ਰਿਪੋਰਟ। ਤੇ ਪਾਣੀ ਵੀ ਆਪਣਾ ਪਲਾਟਾਂ ਦਾ ਸਮਝ ਲਓ ਰਵੇ ਲੱਗ ਗਿਆ। ਆ ਖਾਲ ਦਾ ਕਿਹਾ ਆਪਾਂ ਅੰਕਲ ਨੂੰ ਵੀ ਇਹਦੇ ਵਿੱਚ ਪਾਈਪ ਪਾ ਦਿਓ ਅੰਡਰਗਰਾਉਂਡ ਤੇ ਸਾਈਡ ਤੇ ਹੋ ਜਾਣਗੇ ਨੱਕੇ, ਤੇ ਇਹੀ ਖਾਲ ਦੀ ਆਪਾਂ ਇਹਦੇ ਵਿੱਚ ਮਿੱਟੀ ਪਾ ਕੇ ਉਹ ਮੋਟਰ ਤੱਕ ਬਣਾ ਲਈਏ ਪਹੀ। ਕਹਿੰਦੇ ਕੋਈ ਗੱਲ ਨਹੀਂ, ਝੋਨਾ ਵੱਢੋ, ਉਸ ਤੋਂ ਬਾਅਦ ਜਿੱਦਾਂ ਦਾ ਵੀ ਹੈਗਾ ਕਰਦੇ ਆ, ਕਿਉਂਕਿ ਖਾਲ ਤਕਰੀਬਨ ਪਹੀ ਜਿੰਨਾ ਚੌੜਾ ਹੀ ਹੈ, ਸਮਝ ਲਓ ਵੀ ਛੇ ਸਾਢੇ ਛੇ ਫੁੱਟ ਦੇ ਏੜ ਗੇੜ ਚੜਾਈ ਹੈ ਇਹਦੀ। ਉਹ ਵੱਟਾਂ ਦੋਵੇਂ ਪਾਸੇ ਦੀਆਂ ਪੂਰੀਆਂ ਮੋਟੀਆਂ ਨੇ, ਢਾਈ ਤਿੰਨ ਫੁੱਟ ਦਾ ਵਿਚਾਲਿਓਂ ਖਾਲ ਵੀ ਆ।
ਕੰਮ ਦੋਏ ਲੋਟ ਆ ਜਾਣਗੇ, ਵਿਚਾਲੇ ਪਹੀ, ਵਿਚਾਲੇ ਪਾਈਪਲਾਈਨ ਤੇ ਸਾਈਡਾਂ ਤੇ ਟਾਇਰਾਂ ਵਾਲੀ ਜਗ੍ਹਾ ਆਪਣਾ ਪਹੀ ਦਾ ਕੰਮ ਦੇਈ ਜਾਊਗੀ, ਕਿਉਂਕਿ ਵਜਨ ਤਾਂ ਇਹਦੇ ਤੇ ਲੈ ਕੇ ਨਹੀਂ ਆਉਣਾ। ਮਾੜੀ ਮੋਟੀ ਕਈ ਵਾਰੀ ਮੋਟਰ ਦੀ ਉੱਨੀ ਇੱਕੀ ਹੋ ਜਾਵੇ ਜਾਂ ਊਂ ਰੇਹ ਪੱਤ ਲਿਆਉਣਾ ਥੋੜਾ ਮੋਟਾ, ਓਨੇ ਕੁ ਲਈ ਆਪਣਾ ਸੈੱਟ ਰਹੂਗਾ ਕੰਮ। ਆ ਵੀ ਵੱਟਾ ਤੇ ਇੱਧਰ ਨੂੰ ਵੀ ਸਫੈਦੇ ਵਾਲਾ ਗਾਹਾਂ ਸਾਹਮਣੇ ਆ, ਉਰੇ ਉਰੇ ਖਾਲ ਆ ਇੱਥੇ ਆ ਵਿਚਾਲੇ। ਆ ਪੰਦਰਾਂ ਸੌ ਨੌ ਦਾ ਪਲਾਟ ਆ ਆਪਣਾ ਤੇ ਪਰੇ ਛੱਬੀ ਦਾ ਆ ਆਪਣਾ ਛੱਬੀ ਆ ਸਾਰਾ ਹੀ। ਪੰਦਰਾਂ ਸੌ ਨੌ ਮਿੱਤਰੋ ਡੰਡੀ ਪੈ ਗਈ। ਦੇਖਦੇ ਆ ਇੱਕ ਦੋ ਦਿਨ ਚ ਕਰਦੇ ਆ ਇਹਦੀ ਸਪਰੇਅ। ਬਗੋਲੇ ਆ ਗਈ ਬਗੋਲੇ। ਈਸ਼ਵਰ ਬਾਈ ਬਹਿ ਗਿਆ ਖਾਲ ਸਾਫ਼ ਕਰਨ, ਸਪਰੇਅ ਕਰੀ ਵੀ ਤੀ ਤੇ ਮੋਟੇ ਮੋਟੇ ਕੱਖ ਕੱਢ ਦੂਗਾ, ਕਿਉਂਕਿ ਉਸ ਤੋਂ ਬਾਅਦ ਪਾਣੀ ਝੋਨੇ ਨੂੰ ਚੱਲਣਾ ਖੁੱਲਾ ਡੁੱਲਾ। ਆਹ ਦੇਖੋ ਮੋਟਾ ਮੋਟਾ ਕੱਢ ਦੂਗਾ। ਤੇ ਆਹ ਪਲਾਟ ਆ ਛੱਬੀ ਵਾਲਾ, ਇੱਧਰ ਹੈਗਾ ਇਹ ਪੰਦਰਾਂ ਸੌ ਨੌ। ਉਰੇ ਨਿਕਲਦਾ ਆ ਕੇ ਅੰਡਰਗਰਾਉਂਡ, ਉਹ ਮੋਟਰ ਦਾ ਸਾਹਮਣੇ ਵਾਲੀ ਦਾ ਇਹਦਾ। ਲਾਣੇਦਾਰ ਨੇ ਚੱਕ ਲਈ ਢੋਲੀ ਕਲੋਰੋ ਵਾਲੀ, ਜਿਹੜੇ ਅੱਠ ਨੌ ਕਿੱਲੇ ਰਹਿੰਦੇ ਨੇ ਆਲੇ ਦੁਆਲੇ ਮਾਰਨ ਨੂੰ। ਆਹ ਪਲਾਟ ਰਹਿੰਦੇ ਨੇ ਆਪਣੇ ਸਪਰੇਅ ਕਰਨ ਤੋਂ ਇੱਧਰਲੇ। ਲਓ ਜੀ, ਇੱਧਰਲੇ ਖਾਲ ਤੇ ਗੇੜਾ ਮਰਾ ਰਿਹਾ ਤੁਹਾਨੂੰ। ਦਿਨ ਅੱਜ ਬਹੁਤ ਕੈੜਾ, ਬਹੁਤ ਧੁੱਪਾਂ, ਪਰ ਹਵਾ ਚੱਲਦੀ ਆ। ਇੱਧਰ ਨੂੰ ਲੰਘ ਜਾਂਦਾ। ਆਹ ਮੋਟਰ ਆ ਉਰੇ, ਇਹ ਆਪਾਂ ਨਹੀਂ ਚਲਾਉਂਦੇ ਹੈਗੀ ਮੋਟਰ, ਆਪਣੇ ਕੋਲ ਪਾਣੀ ਵਾਧੂ ਆ, ਇਸ ਕਰਕੇ ਆਪਾਂ ਇਹ ਚਲਾਈਓ ਨਹੀਂ ਹੈ। ਆਹ ਗਾੜੀ ਆਪਣਾ ਸਰੀ ਜਾਂਦਾ।
ਆ ਜਾਂਦਾ ਖਾਲ ਇਹ ਇੱਧਰ ਨੂੰ, ਉਹ ਲਵੇ ਲਵੇ ਤੋਂ ਮੁੜਦਾ ਉਰੋਂ ਆ ਪੋਲ ਕੋਲੋਂ। ਇਹ ਪਲਾਟ ਪੰਦਰਾਂ ਸੌ ਨੌ ਦਾ। ਠੀਕ ਆ, ਓਕੇ ਆ ਰਿਪੋਰਟ ਫਸਲ ਦੀ, ਜਿਵੇਂ ਪਹਿਲਾ ਸਾਲ ਆ ਉਸ ਹਿਸਾਬ ਨਾਲ ਸਹੀ ਆ। ਬਾਕੀ ਪਰਮਾਤਮਾ ਦੇ ਹੱਥ ਜੋ ਹੈ, ਉਹ ਨਹੀਂ ਕਰਨਾ ਵਧੀਆ ਘਟੀਆ। ਮਰਾਉਂਦੇ ਆ ਗੇੜਾ ਤੁਹਾਨੂੰ ਖੇਤਾਂ ਦਾ। ਇੱਧਰ ਨੂੰ ਆਪਾਂ ਕਦੇ ਆਏ ਨਹੀਂ ਤੀ, ਪਾਣੀ ਸੁੱਕੇ ਵੇ ਕਰਕੇ। ਹੁਣ ਚਲੋ ਵੱਟਾਂ ਸੈੱਟ ਨੇ। ਉਰੇ ਤੱਕ ਆ ਲੱਗੀ ਇੱਧਰੋਂ ਇਹ ਆਪਣੀ, ਇਹ ਆਹ ਆ ਗਈ ਮੂਹਰੇ ਆਹ ਵੱਟ। ਤੇ ਦੇਖੋ ਤੁਸੀਂ, ਆਹ ਗਵਾਂਢੀਆਂ ਦਾ ਝੋਨਾ ਹੈ ਤੇ ਗਵਾਂਢੀਆਂ ਨੇ ਕੱਖ ਕੱਢ ਕੇ ਆਹ ਢੇਰੀ ਲਾਤੀ ਦੇਖੋ ਆਪਣੇ ਵਾਲੇ ਪਾਸੇ। ਐਦਾਂ ਕੀ ਹੋ ਜਾਂਦਾ ਇਹ ਨਹੀਂ ਸਮਝ ਆਉਂਦੀ ਮਿੱਤਰੋ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਭਲਾ ਕਰੇ ਇਹਦਾ ਵੀ। ਆਹ ਲਓ, ਮੈਂ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ ਇਹਨਾਂ ਦੀ ਗਵਾਂਢੀਆਂ ਦੀ। ਆਹ ਪਲਾਟ ਆਪਣੇ ਵਾਲਾ, ਆ ਵੀ ਆਪਣੇ ਵਾਲਾ ਇੱਧਰ, ਤੇ ਇਹ ਨਿਕਲ ਜਾਂਦੀ ਹੈ ਜਾ ਕੇ ਉਰੇ। ਆਹ ਮੋਟਰ ਕੋ ਵੱਟ ਸਿੱਧੀ, ਉਹ ਸਾਹਮਣੇ ਰੋਡ ਹੈ। ਹੁਣ ਆਪਾਂ ਆਹ ਮੋਟਰ ਤੇ ਨੂੰ ਚੱਲਦੇ ਹਾਂ, ਪਹਿਲੀ ਤੇ ਨੂੰ, ਜਿਹੜੀ ਪਹੀ ਤੇ ਪਹਿਲੀ ਮੋਟਰ। ਇਹ ਸਾਰੇ ਪਲਾਟ ਜਿਹੜੇ ਤੁਹਾਨੂੰ ਦਿਖਾਏ ਨੇ ਹੁਣ, ਇਹ ਪੰਦਰਾਂ ਸੌ ਨੌ ਹੈ। ਇਹ ਖਾਲਾਂ ਦੀ ਸਫਾਈ ਤਾਂ ਫੁੱਲ ਸਿਰੇ ਕਰੀ ਪਈ ਆ, ਦੇਖੋ ਐਨ ਪਿਆ ਰੜਾ।
ਲਓ ਜੀ, ਨਿਕਲ ਕੇ ਆ ਗਏ ਆਪਾਂ ਆਹ ਮੋਟਰ ਤੇ ਪਹੀ ਤੇ। ਲਓ ਜੀ ਮਿੱਤਰੋ, ਮੌਸਮ ਬੱਦਲਵਾਈ ਹੋ ਗਿਆ ਫੇਰ। ਆ ਦੇਖੋ, ਆ ਗਿਆ ਚੜ੍ਹ ਕੇ, ਧੁੱਪਾਂ ਕਰਤੀ ਗਾਇਬ। ਲਾਣੇਦਾਰ ਪਨੀਰੀ ਵਾਲੇ ਕਿਆਰੇ ਚੋਂ ਕੱਢ ਰਿਹਾ ਕੱਖ। ਸਫਾਈ ਚੱਲਦੀ ਆ ਛੱਬੀ ਝੋਨੇ ਦੀ। ਮਾੜੇ ਮੋਟੇ ਡੱਕੇ ਨੇ, ਕਹਿੰਦਾ ਤੀਜੀ ਵਾਰ ਫਿਰ ਗਏ ਜਾਂ ਤੀਜੀ ਵਾਰ ਫੇਰ ਵੀ ਕੱਖ ਦਿਖੀ ਜਾਂਦੇ ਨੇ। ਥੋੜ੍ਹੇ ਮੋਟੇ ਹੀ ਨੇ, ਕੋਈ ਜ਼ਿਆਦੇ ਨਹੀਂ। ਪਨੀਰੀ ਵਾਲੇ 'ਚ ਹੋ ਜਾਂਦੇ ਨੇ ਮਿੱਤਰੋ, ਤੁਹਾਨੂੰ ਪਤਾ ਹੀ ਆ। ਲਓ ਜੀ ਮਿੱਤਰੋ, ਈਸ਼ਵਰ ਨੇ ਵੱਟ ਵੱਢੀ ਤੀ ਤੇ ਹੁਣ ਕੱਢ ਰਿਹਾ ਕੱਖ ਬਾਹਰ। ਆਹ ਦੇਖੋ, ਆਉਂਦਾ ਲਈ ਸਫੈਦੇ ਕੋਲ। ਆਹ ਵੱਟ ਤੇ ਲੱਗਿਆ ਹੋਇਆ ਈਸ਼ਵਰ ਬਾਈ, ਕੱਚੀ ਵੱਟ ਆ ਇਹ। ਆਹ ਵੱਟ ਤੇ ਲਾਗੇ ਤੇ ਬੂਝੇ ਕੱਢ ਰਹੇ ਨੇ ਲਾਣੇਦਾਰ। ਤੇ ਟਾਈਮ ਹੋ ਗਿਆ ਪੰਜ ਵੱਜ ਕੇ ਚਾਲੀ ਮਿੰਟ। ਬਹੁਤ ਜ਼ਿਆਦਾ ਧੁੱਪ ਆ ਹਲੇ ਵੀ। ਲਾਣੇਦਾਰ ਕਹਿੰਦਾ ਪਾਣੀ ਖੜਾ ਹਲੇ ਵੀ, ਸੁੱਕਿਆ ਨਹੀਂ, ਸਾਈਡਾਂ ਸੂਡਾਂ ਸੁੱਕ ਗਈਆਂ, ਵਿਚਾਲੇ ਪਾਣੀ ਖੜਾ, ਬਹੁਤ ਹੌਲੀ ਹੌਲੀ ਸੁੱਕਦਾ। ਘੱਟੋ ਘੱਟ ਅੱਜ ਛੇ ਸੱਤ ਦਿਨ ਹੋ ਗਏ ਮੋਟਰਾਂ ਬੰਦ ਕਰੀਆਂ ਨੂੰ, ਬੱਦੇ ਮੀਂਹ ਪਿਆ ਨਹੀਂ ਉੱਦਣ ਦਾ, ਇਹ ਵੀ ਗੱਲ ਹੈ। ਤੇ ਸਵੇਰੇ ਆ ਕੇ ਪਹਿਲਾਂ ਆਹ ਖਾਲ ਦੀ ਕਰੀ ਮੁਰੰਮਤ ਈਸ਼ਵਰ ਨੇ। ਸਰੇ ਤੱਕ ਓਕੇ ਦੀ ਰਿਪੋਰਟ। ਹੁਣ ਆਹ ਕੱਚੀ ਵੱਟ ਤੋਂ ਵੱਢਦਾ ਕੱਖ ਜਿਹੜੇ ਮਾੜੇ ਮੋਟੇ ਹੈਗੇ ਕਿਤੇ। ਹਾਂਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਸਾਰੇ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ।
ਅੱਜ ਸਾਰੀ ਦਿਹਾੜੀ ਆਪਾਂ ਸਹੌਲੀ, ਸਵੇਰੇ ਆ ਗਏ ਤੀ ਸਾਢੇ ਕੁ ਨੌ ਤੇ ਹੁਣ ਟਾਈਮ ਤਕਰੀਬਨ ਸਾਢੇ ਕੁ ਛੇ ਦਾ ਹੋ ਚੁੱਕਿਆ। ਉਹ ਜੀ ਈਸ਼ਵਰ ਆਉਂਦਾ ਤੁਰਿਆ, ਸੱਤ ਗਏ ਵੱਜ, ਹੁਣ ਚੱਲਦੇ ਆ ਪਿੰਡ ਨੂੰ।